ਇਧਰੋਂ ਕਵਰ ਕਰਨਗੇ। ਹੁਣ ਮੈਂ ਬੇਨਤੀ ਕਰਦਾ ਸਾਡੇ ਮੈਡਮ ਨੂੰ, ਉਹ ਆਪਣਾ ਜਿਹੜਾ ਹੈਗਾਗਾ ਉਹ ਸਾਰਾ ਉਹ ਦੱਸਣਾ। ਮੀਡੀਆ ਵਾਲੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਹਮਣੇ ਕੋਈ ਮੀਡੀਆ ਦਾ ਵੀਰ ਨਾ ਆਵੇ, ਸਾਈਡ ਤੋਂ ਕਵਰ ਕਰਨਾ।
ਹੈਲੋ ਓ ਯਾਰ, ਮੈਡਮ ਤੁਹਾਨੂੰ ਗੱਲਾਂ ਦੱਸ ਰਿਹਾ, ਪਲੀਜ਼ ਰਿਕੁਐਸਟ ਹੈ, ਬੇਨਤੀ ਹੈ, ਸੁਣੋ। ਜਿਹੜੇ ਸਟੇਜ ਤੇ ਆਲੇ ਦੁਆਲੇ ਬੰਦੇ ਖੜੇ, ਪਲੀਜ਼ ਸਾਹਮਣੇ ਆ ਜਾਓ। ਮੈਡਮ ਦੀ ਗੱਲ ਤਾਂ ਸੁਣੋ, ਗੱਲ ਹੋਈ ਕੀ ਹੈ। ਜਦੋਂ ਤੁਹਾਨੂੰ ਗੱਲ ਦਾ ਨਹੀਂ ਪਤਾ ਲੱਗੂ, ਤੁਸੀਂ ਕੀ ਕਰੋਗੇ ਯਾਰ? ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਸਟੇਜ ਦੇ ਨਜ਼ਦੀਕ ਖੜੇ ਆ, ਸਾਰੇ ਇੱਧਰ ਪੰਡਾਲ ਚ ਆਓ ਯਾਰ।
ਜੀ ਮੀਡੀਆ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਡਿਟੇਲ ਪਰਸਨਲੀ ਦਾਂਗੀ। ਪਲੀਜ਼ ਮੈਨੂੰ ਆਪਣਾ ਪੱਖ ਤੇ ਰੱਖਣ ਦਿਓ।
ਹਾਂ, ਪਲੀਜ਼ ਬੋਲੋ।
ਤੁਸੀਂ ਲੋਕ ਮੇਰੇ ਨਾਲ ਹੋ ਤਾਂ ਹੀ ਮੈਂ ਇੱਥੇ ਪਹੁੰਚੀ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਮਿਲਾਂਗੀ, ਮਗਰ ਮੈਨੂੰ ਪਲੀਜ਼ ਇੱਕ ਵਾਰੀ ਆਪਣਾ ਪੱਖ ਰੱਖਣ ਦਿਓ।
ਪਲੀਜ਼ ਮੈਮ, ਐਡਰੈਸ ਕਰੋ। ਤੁਸੀਂ ਐਡਰੈਸ ਕਰੋ ਮੈਮ।
ਭਾਜੀ, ਮਾਈਕ ਅੱਗੇ ਨੂੰ ਕਰੋ ਭਾਜੀ।
ਜੀ।
ਭਾਜੀ, ਮਾਈਕ ਅੱਗੇ ਨੂੰ।
ਹਾਂ।
ਸਭ ਤੋਂ ਪਹਿਲੇ ਤੁਹਾਨੂੰ ਸਾਰੀ ਘਟਨਾ ਤੇ ਪਤਾ ਹੈ ਕਿ ਘਟਨਾ ਇਦਾਂ ਹੋਈ ਕਿ ਮੇਰੇ ਹਸਬੰਡ ਸਾਢੇ ਛੇ ਵਜੇ ਆਫਿਸ ਤੋਂ ਨਿਕਲ ਕੇ ਪਟਿਆਲਾ ਹੋਲੀ ਮਨਾਉਣ ਲਈ, ਕਿਉਂਕਿ ਮੈਂ ਇੱਥੇ ਆਪਣੇ ਇਨ-ਲਾਜ਼ ਨਾਲ ਰਹਿਣੀ ਆ, ਉਹਨਾਂ ਉਹ ਓਲਡ ਹੈਗੇ, ਇਸ ਲਈ ਇੱਥੇ ਹੋਲੀ ਮਨਾਉਣ ਲਈ ਮੇਰੇ ਬੇਟੇ ਨਾਲ ਆ ਰਹੇ ਸੀ। ਰਾਤੀ ਬਾਰਾਂ ਵੱਜ ਕੇ ਬਾਈ ਮਿੰਟ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਬੇਬੀ, ਮੈਂ ਮੈਂ ਘਰ ਆ ਰਿਹਾ, ਪਹੁੰਚ ਗਿਆ ਪਟਿਆਲੇ, ਤੇ ਤੁਸੀਂ ਕੁਝ ਬਣਾ ਸਕੋਗੇ? ਮੈਂ ਕਿਹਾ ਜੀ ਤੁਸੀਂ ਖਾ ਕੇ ਆ ਜਾਓ, ਸਾਰੇ ਡਰਾਈਵ ਬੰਦਿਆਂ ਨੂੰ ਰਾਤੀ ਉਠਾਣਾ ਠੀਕ ਨਹੀਂ ਹੈ, ਤੁਸੀਂ ਮੈਗੀ ਖਾ ਕੇ ਆ ਜਾਓ। ਕਹਿੰਦੇ ਮੈਨੂੰ ਭੁੱਖ ਨਹੀਂ ਲੱਗੀ, ਅੰਗਦ ਨੂੰ ਥੋੜੀ ਜੀ ਹੈ। ਮੈਂ ਕਿਹਾ ਮੈਗੀ ਖਾ ਕੇ ਆ ਜਾਓ। ਕਹਿੰਦੇ ਠੀਕ ਹੈ। ਉਹ ਗਏ ਹਰਬੰਸ ਢਾਬਾ, ਜਿੱਥੇ ਰਾਜਿੰਦਰ ਦੇ ਬਾਹਰ, ਉੱਥੇ ਮੈਗੀ ਖਾ ਰਹੇ ਸੀਗੇ। ਗੱਡੀ ਦੇ ਉੱਪਰ ਮੈਗੀ ਰੱਖਿਆ ਹੋਇਆ ਸੀ, ਉਹਨਾਂ ਦੇ ਨਾਲ ਹੋਰ ਵੀ ਕੁਝ ਬੰਦੇ ਸੀਗੇ। ਉਹਨਾਂ ਨੇ ਮੈਗੀ ਖਾਈ। ਮੈਗੀ ਖਾਂਦੇ ਤੇ ਇੱਕ ਤੁਸੀਂ ਵੀਡੀਓ ਦੇਖੀ ਹੋਣੀ, ਉਲਟੇ ਸਾਈਡੋਂ, ਸਿੱਧੇ ਸਾਈਡੋਂ ਵੀ ਨਹੀਂ, ਉਲਟੇ ਸਾਈਡੋਂ ਇੱਕ ਪੁਲਿਸ ਦੀ ਗੱਡੀ, ਇੱਕ ਸਕਾਰਪੀਓ ਐਨ ਔਰ ਇੱਕ ਫੋਰਚੂਨਰ ਆਉਂਦੀ ਹੈ, ਜਿਸ ਵਿੱਚ ਇੰਸਪੈਕਟਰ ਨਿਕਲ ਕੇ ਆਂਦਾ ਹੈ ਹਰਜਿੰਦਰ ਢਿੱਲੋਂ। ਇੰਸਪੈਕਟਰ ਤੇ ਉਸਨੂੰ ਬੋਲੇ ਗੁੰਡਾ ਨਿਕਲ ਕੇ ਆਂਦਾ ਹੈ ਹਰਜਿੰਦਰ ਢਿੱਲੋਂ ਗੁੰਡਾ। ਦੂਜਾ ਆਂਦਾ ਹੈ ਰੋਨੀ ਗੁੰਡਾ। ਤੀਜਾ ਆਂਦਾ ਹੈ ਬੋਰਾ ਬੋਪਾ ਰਾਏ ਗੁੰਡਾ, ਸੁਮਿੰਦਰ ਸਿੰਘ ਗੁੰਡਾ। ਤੇ ਇਹ ਗੁੰਡੇ ਨਿਕਲ ਕੇ ਆਂਦੇ ਨੇ। ਹਰਜਿੰਦਰ ਢਿੱਲੋਂ ਕਹਿੰਦਾ, ਗਾਲਾਂ ਕੱਢਦੇ ਹੋਏ ਸਾਨੂੰ, ਗੱਡੀਆਂ ਸਾਈਡ ਚਲਾਓ, ਲੱਤਾਂ ਚੱਕ ਦਾਂਗੇ, ਫਲਾਂਟੀ। ਬਹੁਤ ਗੰਦੀ ਗਾਲਾਂ ਕੱਢ ਰਿਹਾ ਸੀ, ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹੁੰਦੀ ਐਜ਼ ਅ ਲੇਡੀ। ਮੇਰੇ ਹਸਬੰਡ ਨੇ ਉਸਨੂੰ ਕਿਹਾ, ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ। ਤੁਸੀਂ ਵੀਡੀਓ ਤੇ ਦੇਖਿਆ ਹੋਣਾ, ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਡ ਦੀ। ਜਿੱਦਾਂ ਬਾਕੀਆਂ ਗੱਡੀਆਂ ਟੇਢੀਆਂ ਖੜੀਆਂ, ਉਦਾਂ ਹੀ ਖੜੀ ਆ, ਰੋਡ ਬਲੌਕ ਵੀ ਨਹੀਂ ਕੀਤਾ ਸੀਗਾ। ਔਰ ਉਹਨਾਂ ਨੇ ਕਿਹਾ, I am a army officer, ਬੱਚੇ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ, ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ। ਤਾਂ ਕਹਿੰਦਾ ਬੜੀ ਤੇਰੀ ਅਫਸਰੀ ਹੈ, ਠੀਕ ਹੈ। ਤੇ ਨਾਲ what he did was, ਇੱਥੋਂ ਦੀ ਆਂਦਾ ਰੋਨੀ, ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ, ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਡ ਦੇ ਨੱਕ ਦੇ ਕੋਲ, ਚਸ਼ਮਾ ਟੁੱਟਿਆ, ਉਹ ਬੋਨਟ ਦੇ ਉੱਪਰ ਡਿੱਗੇ ਔਰ ਉੱਥੋਂ ਥੱਲੇ ਡਿੱਗ ਗਏ, ਕਿਉਂਕਿ ਜਦੋਂ ਇੱਥੇ ਵਿੱਚ ਅਹ ਕੋਈ ਵੀ ਚੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ।
ਬੈਠਣ ਦੋ, ਬੈਠੇ ਹੀ ਆ।
ਐਨ ਉਹ ਬਲੈਕ ਆਊਟ ਹੋਏ।
ਕੀ ਹੋ ਗਿਆ?
ਮੇਰਾ ਬੇਟਾ, ਇਨਫੈਕਟ ਮੇਰੇ ਹਸਬੰਡ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ, ਇੱਥੇ ਖੜਾ ਸੀ। ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਗਏ ਥੱਲੇ, ਉਹ ਦੌੜਦਾ ਹੋਇਆ ਆਇਆ ਔਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੇ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਧੱਕਾ ਮਾਰਿਆ। ਮੈਨੂੰ ਇਹ ਦੱਸੋ, ਅਗਰ ਆਪਣੇ ਬਾਪ ਨੂੰ ਬਚਾਉਣ ਲਈ ਇਸਨੇ ਪੁਲਿਸ, ਉਹ ਚਾਰ ਕਰਮੀ ਜਿਹੜੇ ਸਿਵਲ ਡਰੈਸ ਤੇ ਸੀ, ਇਸ ਨੂੰ ਤਾਂ ਨਹੀਂ ਪਤਾ ਸੀ ਪੁਲਿਸ ਹੈ, ਇਸਨੇ ਧੱਕਾ ਮਾਰ ਕੇ ਹਲ- ਬਚਾਇਆ ਆਪਣੇ ਪਿਓ ਨੂੰ ਤੇ ਕੀ ਕੁਝ ਗਲਤ ਕੀਤਾ? ਔਰ ਅਗਰ ਉਹਨਾਂ ਨੂੰ ਧੱਕਾ ਮਾਰ ਕੇ ਉਸਨੂੰ ਆਪਣੇ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉਹ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਭੋ- ਭੋਪਾ ਰਾਏ ਕਹਿੰਦਾ, ਲੈ ਆਓ ਡੰਡੇ ਸੋਟੇ। ਪਿੱਛੇ ਸਾਰੇ ਗੱਡੀ ਤੋਂ ਹੋਰ ਜਿੰਨਾ ਇਹਨਾਂ ਦੇ ਐਸਆਈ ਵੇਖੀ ਸੀ, ਉਹ ਲੈ ਕੇ ਆ ਗਏ ਡੰਡੇ। ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਨੂੰ ਡੰਡੇ ਮਾਰ ਦੇਗੇ। ਇਸਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ। ਇਹਨਾਂ ਨੇ ਇਸ ਦਾ ਬਾਲ ਫੜਿਆ, ਬਾਲ ਫੜ ਕੇ, ਇੱਕ ਸਰਦਾਰ ਦੇ ਬਾਲ ਫੜ ਕੇ ਉਸ ਨੂੰ ਖਿੱਚਿਆ ਔਰ ਰਾਜਿੰਦਰਾ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ। ਔਰ ਉੱਥੇ ਤੁਸੀਂ ਦੇਖਿਆ ਵੀਡੀਓ 'ਚ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਿਆ ਇਸਨੇ ਮੇਰੇ ਬੇਟੇ ਨੂੰ। ਮੇਰੇ ਹਸਬੰਡ ਬੇਹੋਸ਼ੀ ਹਾਲਤ ਤੇ ਉਹਨਾਂ ਨੂੰ ਦਿਖ ਰਿਹਾ ਸੀਗਾ, ਚਸ਼ਮਾ ਟੁੱਟ ਗਿਆ, ਅੱਖ ਤੇ ਕੱਚ ਘੁਸ ਗਿਆ, ਖੂਨ ਆ ਰਿਹਾ ਅੱਖਾਂ ਤੋਂ। ਐਂਡ ਹੀ ਸੌ ਕਿ ਮੇਰੇ ਬੇਟੇ ਨੂੰ ਕੁੱਟਿਆ। ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲਿਆ ਆਪਣੇ ਬੇਟੇ ਨੂੰ ਬਚਾਉਣ ਲਈ। ਜਦੋਂ ਉਹ ਬੇਟੇ ਕੋਲ ਪਹੁੰਚੇ, ਬੋਪਾ ਰਾਏ ਔਰ ਇਹਨਾਂ ਨੇ ਫਿਰ ਉਹਨਾਂ ਨੂੰ ਡੰਡੇ ਨਾਲ ਕੁੱਟਿਆ। ਉਹ ਮੋਟਰਸਾਈਕਲ ਤੇ ਗਿਰੇ ਔਰ ਫਿਰ ਮੇਰੇ ਬੇਟੇ ਨੇ ਡੰਡੇ ਖਾਂਦੇ ਹੋਏ ਉਹਨਾਂ ਨੂੰ ਫਿਰ ਚੱਕ ਕੇ ਗੱਡੀ ਤੇ ਪਾਇਆ ਔਰ ਇਹਨਾਂ ਨੂੰ ਕਿਹਾ, ਮੇਰੇ ਫਾਦਰ ਨੂੰ ਕੁਛ ਨਾ ਕਰੋ, ਮੈਨੂੰ ਜਿੰਨਾ ਮਾਰਨਾ ਹੈ ਮਾਰ ਲਓ, ਮਗਰ ਮੇਰੇ ਫਾਦਰ ਨੂੰ ਨਾ ਕਰੋ ਕੁਛ। ਮੇਰੇ ਹਸਬੰਡ ਨੇ ਗੱਡੀ ਤੇ ਬੈਠੇ ਹੋਏ ਹਰਜਿੰਦਰ ਢਿੱਲੋਂ ਉਹਨਾਂ ਨੂੰ ਬਾਕਸਿੰਗ ਮਾਰ ਰਿਹਾ ਸੀ, ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ। ਬੇਹੋਸ਼ ਬੰਦਾ ਗੱਡੀ 'ਚ ਬੈਠੇ, ਉਸ ਨੂੰ ਹਰਜਿੰਦਰ ਢਿੱਲੋਂ ਵਾਲੀ ਬਾਕਸਿੰਗ ਮਾਰ ਰਹੇ ਔਰ ਉਹ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਡ ਫਿਰ ਵੀ ਉਸ ਨੂੰ ਕਹਿ ਰਹੇ ਨੇ, ਆਮ ਆਰਮੀ ਆਫੀਸਰ, ਇਹ ਦੇਖੋ I card. ਜਦ ਉਹਨਾਂ ਨੇ I card ਦਿਖਾਇਆ, ਉਸਨੇ I card ਖਿੱਚ ਲਿਆ ਔਰ ਉਹਨਾਂ ਨੂੰ ਗੱਡੀ ਤੋਂ ਬਾਹਰ ਧਰੀਕਿਆ। ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ? ਬੇਹੋਸ਼ ਆਰਮੀ ਅਫਸਰ ਨੂੰ ਬਾਹਰ ਕੱਢਿਆ, ਥੱਲੇ ਛੱਡਿਆ ਔਰ ਬਾਹਰੋਂ ਫੜ ਕੇ, ਇੱਕ ਕੇਸ ਤੋਂ ਫੜ ਕੇ, ਸਾਡੀ ਜਿਹੜੀ ਇੱਜ਼ਤ ਹੈ ਉਹ ਕੇਸ ਹੈ ਪੰਜਾਬ ਦੀ, ਉਸ ਨੂੰ ਫੜ ਕੇ ਉਹਨਾਂ ਨੂੰ ਮੂੰਹ ਤੇ ਮੁੱਕੇ, ਕਸੂਨੇ ਔਰ ਲੱਤਾਂ ਮਾਰ ਦੇਗੇ ਔਰ ਉਸ ਤੋਂ ਬਾਅਦ ਪਕੜ ਕੇ ਖਿੱਚਿਆ।
ਉੱਥੇ ਹੀ ਰਹਿਣਾ ਵੀਰੇ, ਵੀਰੇ। ਉਹ ਨਹੀਂ ਨਹੀਂ ਯਾਰ, ਅਸੀਂ ਕਾਹਦੇ ਵਾਸਤੇ?
ਉਹ ਬੰਦਾ ਜਿਸਦੀ ਹੱਥ ਟੁੱਟਿਆ ਹੋਇਆ ਹੈ, ਜੋ ਬੇਹੋਸ਼ ਹੈ, ਉਸ ਨੂੰ ਕੁੱਟਣਾ ਕੀ ਕ੍ਰਿਮੀਨਲ ਨਹੀਂ ਹੈ? ਅਟੈਂਪਟ ਟੂ ਮਰਡਰ ਨਹੀਂ ਹੈ?
ਨਹੀਂ ਨਹੀਂ, ਫਿਰ ਸਾਰੇ ਆਉਣਗੇ ਵੀਰੇ ਤੈਨੂੰ ਦੇਖ ਕੇ।
ਜਦੋਂ ਅਟੈਂਪਟ ਟੂ ਮਰਡਰ ਹੈ, ਜਦੋਂ ਪੁਲਿਸ ਨੂੰ ਸਾਰਾ ਕੁਝ ਸੀਸੀਟੀਵੀ ਫੁਟੇਜ।
ਹੋਰ ਜੀ,
ਉਸ ਤੋਂ ਬਾਅਦ ਮੇਰਾ ਬੇਟਾ ਫੇਰ ਆਇਆ ਕੁੱਟ ਖਾਂਦੇ ਖਾਂਦੇ।
ਤੁਸੀਂ ਡਿਸਪਲਿਨ ਬੰਦੇ ਹੋ।
ਇਸਨੇ ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਗੱਡੀ 'ਚ ਪਾਇਆ। ਇਹਨਾਂ ਨੂੰ ਬੋਲਿਆ, ਮੇਰੇ ਫਾਦਰ the I card ਦੇ ਦਿਓ, ਮੇਰੇ ਫਾਦਰ ਦਾ ਇਹ ਗਵਰਨਮੈਂਟ ਡਿਊਟੀ ਦੇਣ, ਇਦਾਂ ਇਹਨਾਂ ਦਾ I card ਨਹੀਂ ਲੈ ਸਕਦੇ। ਕਹਿੰਦਾ, ਇੱਕ ਐਨਕਾਊਂਟਰ ਕਰਕੇ ਆਏ ਆ, ਦੂਜਾ ਕਰ ਰਹੇ ਆ, ਬਚ ਗਏ ਤੇ ਸਵੇਰੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਆ ਕੇ ਲੈ ਜਾਇਓ। ਤੂੰ ਫੌਜੀ ਨੂੰ ਮਾਰੇਗਾ, ਤੂੰ ਫੌਜੀ ਦਾ ਖੂਨ ਕੱਢੇਗਾ ਤੇ ਫੌਜੀ ਚੁੱਪ ਰਹਿਣਗੇ?
ਸਾਡੇ ਅੰਦਰ, ਸਾਰਿਆਂ ਦੇ ਅੰਦਰ ਹਰਾ ਖੂਨ ਹੈ। ਅਸੀਂ ਮਰ ਜਾਵਾਂਗੇ ਮਗਰ ਚੁੱਪ ਨਹੀਂ ਰਵਾਂਗੇ, ਜਸਟਿਸ ਲਈ ਲੜਾਂਗੇ। ਅਸੀਂ ਡਿਸਪਲਿਨ ਫੌਜ ਆ। ਸਾਡੇ ਹਸਬੰਡ, ਮੇਰੇ ਹਸਬੰਡ ਦੇ ਬਹੁਤ ਸਾਰੇ ਸੀਨੀਅਰ ਅਫਸਰਸ ਇੱਥੇ ਹਨ, ਉਹਨਾਂ ਨੂੰ ਪੁੱਛਿਆ ਜਾਏ ਮੇਰੇ ਹਸਬੰਡ ਦੇ ਬਾਰੇ। He is known as one of the most decorated officer. He is always stood for Indian Army. ਦੂਜੀ ਗੱਲ, ਮੇਰੇ ਫਾਦਰ ਇਨ ਲਾ, ਸਾਡੀ ਫੈਮਿਲੀ ਪੰਜ ਪੁਸ਼ਤਾ ਆਰਮੀ ਦੀ ਫੈਮਿਲੀ ਹੈ। ਫਸਟ ਵਰਲਡ ਵਾਰ ਲੜੀ, ਸੈਕੰਡ ਵਰਲਡ ਵਾਰ ਲੜੀ, ਇੰਡੋ ਪਾਕਿਸਤਾਨ ਲੜੀ। ਮੇਰੇ ਹਸਬੰਡ ਖੁਦ ਯੂਐਨ ਮਿਸ਼ਨ ਲੜ ਕੇ ਆਏ। ਉਸ ਤੋਂ ਬਾਅਦ ਵੀ ਮੇਰੇ ਨਾਲ ਇਹ ਹਸ਼ਰ, ਜਿਹੜੀ ਦੇਸ਼ ਲਈ ਬੰਦਾ ਲੜਦਾ ਹੈ, ਉਸ ਨੂੰ ਤੁਸੀਂ ਪੁਲਿਸ ਵਾਲੇ ਕੁੱਤਿਆਂ ਜਿਹਾ ਕੁੱਟਦੇ ਹੋ।
ਹਾਂਜੀ ਹਾਂਜੀ। ਹੈਲੋ।
You never thought you ਇੱਕ ਵੀਡੀਓ ਕਨਫੈਸ਼ਨ ਤੇ ਰੋਨੀ ਸਿੰਘ ਕਹਿੰਦਾ ਹੈ, ਮੈਨੂੰ ਮਾਫੀ ਕਰ ਦਿਓ ਜੀ, ਮੈਨੂੰ ਪਤਾ ਨਹੀਂ ਸੀ ਉਹ ਪੁਲਿਸ ਆਰਮੀ ਆਫੀਸਰ ਹੈ।
One to one ਭੇਜੀ ਪਰਨੀਤ ਕੌਰ ਵਾਲੀ। ਇਹ ਵੀ ਇਹ ਵੀ ਭੇਜ ਰਿਹਾ, ਇਹ ਵੀ ਭੇਜ ਰਿਹਾ, ਇਹ ਵੀ ਭੇਜ ਰਿਹਾ।
ਮਤਲਬ ਆਰਮੀ ਆਫੀਸਰ ਹੈ ਤੇ ਤੂੰ ਕੁੱਟ ਨਹੀਂ ਸਕਦਾ, ਸਿਵਿਲੀਅਨ ਹੈ ਤਾਂ ਤੂੰ ਕੁੱਟੇਗਾ?
ਪਰ ਪਰਿਵਾਰ ਲਾਈਵ ਹੋਇਆ, ਉਹ ਬੋਲ ਰਿਹਾ ਅਜੇ ਤੇ ਉਹਦੀ ਸਪੀਚ ਚੱਲ ਰਹੀ ਉਹਦੀ।
ਤੈਨੂੰ ਕਿਸਨੇ ਇੰਨਾ ਹੱਕ ਦਿੱਤਾ ਕਿ ਇੱਕ ਆਮ ਜਨਤਾ ਨੂੰ ਤੂੰ ਕੁੱਟੇ?
ਹਾਂ, ਬਾਈਟ ਬਾਈਟ ਹੋਏਗੀ, ਥੋੜੀ ਦੇਰ ਨੂੰ ਹੋਏਗੀ।
ਤੂੰ ਕਿਸੇ ਨੂੰ ਨਹੀਂ ਕੁੱਟ ਸਕਦਾ ਕਿਉਂਕਿ ਤੈਨੂੰ ਵਰਦੀ ਪਾਈ ਹੋਈ ਹੈ। ਤੂੰ ਵਰਦੀ ਨਹੀਂ, ਵਰਦੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਿਆ ਲਈ ਹੈ, ਸਾਨੂੰ ਕੁੱਟਣ ਲਈ ਨਹੀਂ।
ਹਾਂਜੀ।
ਤਾਂ ਅਗਰ ਉਹ ਕਹਿੰਦੇ ਹੁਣ ਵੀਡੀਓ ਪਾ ਰਹੀ ਹੈ ਉਸਦੀ ਫੈਮਿਲੀ ਜਿਸ ਕਹਿੰਦੀ ਹੈ ਕਿ ਜੀ ਉਸ ਨੂੰ ਮਾਰਿਆ, ਅਗਰ ਮੇਰੇ ਹਸਬੰਡ ਨੂੰ ਮਾਰ ਕੇ ਥੱਲੇ ਡਿਗਾ ਦਿੱਤਾ ਗਿਆ ਤੇ ਕਿ ਮੇਰਾ ਬੱਚਾ ਉਹਨਾਂ ਨੂੰ ਧੱਕਾ ਵੀ ਨਹੀਂ ਮਾਰੇਗਾ ਕਿ ਆਪਣੇ ਪਿਓ ਨੂੰ ਬਚਾਉਣ ਲਈ?
ਮੀਡੀਆ ਮੀਡੀਆ ਨੂੰ ਮਨਾ ਕਰੋ।
ਕਿ ਉਹਨਾਂ ਨੂੰ ਕਹੇਗਾ ਡੰਡੇ ਨਾਲ ਮੇਰੇ ਪਿਓ ਨੂੰ ਮਾਰ ਦੋ? ਕਿਹੜਾ ਪੁੱਤਰ ਦੇਖ ਸਕਦਾ ਪਿਓ ਨੂੰ ਬੇਹੋਸ਼ ਥੱਲੇ ਗਿਰਿਆ ਹੋਇਆ? ਦੱਸੋ ਜਰਾ। ਉਹਨਾਂ ਨੂੰ ਇਹ ਨਹੀਂ ਪਤਾ ਸੀ, ਲੋਕਾਂ ਨੂੰ ਪਤਾ ਨਹੀਂ ਸੀ ਸਾਹਮਣੇ ਆਰਮੀ ਸੀ। ਅਗਰ ਆਰਮੀ ਨੂੰ ਪਤਾ ਲੱਗ ਜਾਂਦਾ ਤੇ ਹਰਜਿੰਦਰ ਢਿੱਲੋਂ, ਤੇਰੇ ਜਿਹੇ ਚਾਰ ਤੇ ਆਰਮੀ ਦੇ ਅੰਦਰ ਬੈਠੇ ਹੁੰਦੇ ਹੁਣ। ਤੁਹਾਨੂੰ ਪਤਾ ਨਹੀਂ, ਅਗਰ ਆਰਮੀ ਆਪਣੇ ਚ ਆ ਗਈ ਤੇ ਤੁਹਾਡਾ ਕੋਈ ਕਹਿਣਾ ਨਹੀਂ ਹੈ। ਤੁਹਾਨੂੰ ਪਤਾ ਨਹੀਂ ਹੈ, ਸਾਡੀ ਸਟਰੈਂਥ ਯੂਨਿਟੀ ਹੈ। We stand for each other, ਕਿਉਂਕਿ ਅਸੀਂ ਸਾਰੇ ਹਰੇ ਖੂਨ ਵਾਲੇ ਹਾਂ, ਵੈਦਰ ਸਾਡੇ ਜਵਾਨ ਹੋਣ, ਜੇਸੀਓਸ ਹੋਣ, ਆਫੀਸਰਸ ਹੋਣ ਜਾਂ ਉਹਨਾਂ ਦੀ ਵਾਈਫਸ ਹੋਣ, ਔਰ ਸਾਰੇ ਹਰਾ ਖੂਨ ਰੱਖਦੇ ਹਾਂ ਅਸੀਂ ਅੰਦਰ। ਮੈਂ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਪੂਰੀ ਰਾਤ ਮੈਂ ਫੋਨ ਕੀਤਾ, ਉਸ ਦੀ ਰਿਕਾਰਡਿੰਗਸ ਮੈਂ ਤੁਹਾਨੂੰ ਭੇਜ ਹੀ ਦਿੱਤੀਆਂ ਸੀਗੀਆਂ, ਕਿਸੇ ਇਹਨਾਂ ਨੇ ਫੋਨ ਨਹੀਂ ਉਠਾਇਆ। ਸਵੇਰੇ ਅਰਪਿਤ ਸ਼ੁਕਲਾ ਜੀ ਨੇ ਫੋਨ ਕੀਤਾ ਤੇ ਉਹਨਾਂ ਨੇ ਪੰਜ ਮਿੰਟ ਬਾਅਦ ਕਾਲ ਕੀਤਾ। ਮੇਰੇ ਹਸਬੰਡ ਨੇ ਉਹਨਾਂ ਨਾਲ ਗੱਲ ਕੀਤੀ, ਬੋਲੇ, ਐਸਐਸਪੀ ਸਾਹਿਬ, ਮੈਂ ਕਰਨਲ ਹਾਂ, ਮੈਂ ਇੱਦਾਂ ਇੱਦਾਂ ਪੋਸਟਡ ਹਾਂ, ਮੇਰਾ ਇੱਦਾਂ I card ਤੁਸੀਂ ਲੈ ਲਿਆ ਔਰ ਇਹਨਾਂ ਨੇ ਸਨੈਚ ਕਰਕੇ ਔਰ ਮੇਰਾ ਫੋਨ ਲੈ ਗਏ and I need my I card, that's my first this thing. ਬਾਕੀ take disciplinary action. He promised him, "Sir, I am sorry, it will be done." ਮਗਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ। ਮੇਰੇ ਹਸਬੰਡ ਨੂੰ ਰਾਤੀ ਇੱਕ ਵਜੇ ਮੈਂ ਰਾਜਿੰਦਰਾ ਹਸਪੀਟਲ ਲੈ ਗਈ ਹਾਂ। ਅਗਰ ਇਹ ਗੁਰਤੇਜ ਸਿੰਘ ਢਿੱਲੋਂ ਸਾਹਿਬ ਨਾ ਹੁੰਦੇ ਤੇ ਸ਼ਾਇਦ ਮੇਰਾ ਹਸਬੰਡ ਔਰ ਮੇਰਾ ਬੇਟਾ ਬਚੇ ਨਹੀਂ ਹੁੰਦੇ। ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਹਾਂ, ਇਹਨਾਂ ਨੂੰ ਧੰਨਵਾਦ ਕਰੋ ਕਿਉਂਕਿ ਇਹਨਾਂ ਦੀ ਵਜ੍ਹਾ ਨਾਲ ਅੱਜ ਉਹ ਸਰ ਬਚੇ ਹੋਏ। ਇਹਨਾਂ ਨੇ ਕੋਈ ਅਥਾਰਟੀ ਨਹੀਂ ਛੱਡੀ, ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ। ਹੋਰ ਸਾਨੂੰ ਬੋਲਿਆ ਗਿਆ ਜੀ ਆ ਰਹੇ ਨੇ ਪੁਲਿਸ ਜੀ, ਆ ਰਹੇ ਨੇ ਪੁਲਿਸ, ਆ ਰਹੇ ਨੇ, ਆ ਰਹੇ ਨੇ ਕਰਦੇ ਕਰਦੇ ਸਵੇਰੇ ਛੇ ਵਜਾ ਦਿੱਤੇ। ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ ਚਾਰ ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ। ਬਟ ਹਾਂ, ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ, I want to thank her because she tried her best to whatever she could do for me. ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ ਬਾਰਾਂ ਵਜੇ ਦਾ ਟਾਈਮ ਲਿੱਤਾ ਸੀ। ਮੈਂ ਉਹਨਾਂ ਦੇ ਆਫਿਸ ਗਈ, ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ। ਜਿਹੜਾ ਹੁਣ ਇਸ ਦਾ ਵੀ ਦੱਸਦੀ ਹਾਂ, ਰਾਤੀ ਮੈਂ ਆਪਣੇ ਹਸਬੰਡ ਨੂੰ ਢਾਈ ਵਜੇ ਛੱਡ ਕੇ ਢਾਬੇ ਗਈ। ਢਾਬਾ ਫੇਰ ਖੁੱਲ ਗਿਆ ਸੀਗਾ, ਉੱਥੇ ਤੇ ਬੰਦ ਕਰਾਤਾ ਸੀ ਡੰਡੇ ਮਾਰ ਕੇ। ਤੁਸੀਂ ਦੇਖਿਆ ਉਹਨਾਂ ਉਹਨਾਂ ਨੇ ਕਿਹਾ ਸੀ ਢਾਬਾ ਬੰਦ ਕਰ ਦਿਓ। ਫਿਰ ਢਾਬਾ ਖੁੱਲਿਆ, ਮੈਂ ਗਈ, ਉਹਦਾ ਓਨਰ ਆਇਆ, ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਉਂਦਾ। ਉਸਨੇ ਮੈਨੂੰ ਕਿਹਾ, ਕਰਨਲ ਸਾਹਿਬ ਹੋਰ ਉਸਦੀ ਬੇਟੇ, ਤੁਹਾਡੇ ਬੇਟੇ, ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ। ਹੋਰ ਉਸਨੇ ਮੈਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ, ਹੋਰ ਉਹ ਗੱਡੀਆਂ ਲੈ ਕੇ ਇੱਥੇ, ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ, ਤੂੰ ਕੌਣ ਹੁੰਦਾ ਗੱਡੀਆਂ ਹਟਾਉਣ ਵਾਲਾ ਔਰ ਤੂੰ ਕੌਣ ਹੁੰਦਾ ਮਾਰ ਕੁਟਾਈ ਕਰਨ ਵਾਲਾ? ਅਗਰ ਮੇਰੇ ਹਸਬੰਡ ਹੋਰ ਇਹ ਕੋਈ ਗਲਤ ਕਰ ਰਹੇ ਸੀ, ਇਸ ਦੀ ਫੋਟੋ ਬਣਾਉਂਦੇ, ਪੁਲਿਸ ਸਟੇਸ਼ਨ ਲੈ ਕੇ ਜਾਂਦੇ, ਉਹਨਾਂ ਨੂੰ ਸਜ਼ਾ ਦਿੰਦੇ, ਮੈਂ ਨਾਲ ਮਿਲ ਕੇ ਸਜ਼ਾ ਦਿੰਦੀ। ਮੈਂ ਫੌਜੀ ਦੀ ਵਾਈਫ ਹਾਂ, ਅਗਰ ਮੇਰਾ ਹਸਬੰਡ ਔਰ ਬੇਟਾ ਗਲਤ ਹੈ, ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੇ। ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਹਾਂ, ਅਗਰ ਉਹ ਗਲਤ ਹੋਏ ਉਹਨਾਂ ਨੂੰ ਸਜ਼ਾ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਐ ਵੱਜ ਗਏ, ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚੇ ਹਾਂ, ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ, ਉੱਪਰ ਤੱਕ ਹੀ ਕਰਨਲ ਕੁੱਟਦਾ ਤੇ ਇਹਨਾਂ ਨੂੰ ਘਬਰਾਹਟ ਹੋ ਗਈ। ਜਦੋਂ ਘਬਰਾਹਟ ਹੋ ਗਈ ਤੇ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਕਾਰ ਮਤਲਬ ਕੰਪਰੋਮਾਈਜ਼ ਹੋ ਜਾਏ। ਸਵੇਰੇ ਦਸ ਵਜੇ ਐਸ ਐਸ ਡੀਐਸਪੀ ਸਤਨਾਮ ਉਹ ਮੇਰੇ ਹਸਬੰਡ the I card ਹੋਰ ਮੋਬਾਈਲ ਲੈ ਕੇ ਆਂਦੇ, ਹੋਰ ਸਟੇਟਮੈਂਟ ਲੈ ਕੇ ਆਂਦੇ, ਜੀ ਮੈਡਮ ਦਸ ਮਿੰਟ ਸਾਡੀ ਗੱਲ ਸੁਣ ਲਓ ਬੈਠ ਕੇ। ਬਾਹਰ ਲੈ ਜਾ ਕੇ ਇੰਸਪੈਕਟਰ ਸ਼ਮਿੰਦਰ ਸਿੰਘ, ਬੇਸ਼ਰਮ ਆਦਮੀ, ਤੂੰ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰਨ, ਮੈਂ ਤੇ ਤੈਨੂੰ ਪਛਾਣਿਆ ਵੀ ਨਹੀਂ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ। ਉਸ ਤੋਂ ਬਾਅਦ ਅਸੀਂ ਬੈਠੇ ਹਾਂ, ਮੈਂ ਬੈਠੀ ਹਾਂ ਉਧਰ, ਮੈਂ ਡੀਐਸਪੀ ਸਾਹਿਬ ਮੈਨੂੰ ਕਹਿੰਦੇ ਜੀ ਮਾਡਲ ਟਾਊਨ ਨਹੀਂ, ਪਹਿਲੇ ਆਪਾਂ ਰਾਜਿੰਦਰਾ ਹਸਪੀਟਲ ਦੇ ਬਾਹਰ ਜਿਹੜਾ ਆਫਿਸ ਹੈ ਪੁਲਿਸ ਚੌਕੀ, ਉੱਥੇ ਬੈਠੇ ਹਾਂ। ਡੀਐਸਪੀ ਸਤਨਾਮ ਕਹਿੰਦੇ ਮੈਡਮ ਕਰਨਾ ਕੀ ਹੈ? ਮੈਂ ਕਿਹਾ ਐਫ ਆਈ ਆਰ ਕਰੋ, ਸਿੱਧੀ ਗੱਲ ਹੈ, ਜੇਲ੍ਹ ਤੇ ਪਾਓ, ਬਾਅਦ ਵਿੱਚ ਕਾਰਵਾਈ ਦੇਖਾਂਗੇ ਕੀ ਕਰਨੀ ਹੈ, ਪਹਿਲੇ ਐਫ ਆਈ ਆਰ ਕਰਕੇ ਜੇਲ੍ਹ 'ਚ ਪਾਓ, ਸਰ ਠੀਕ ਹੋ ਕੇ ਆ ਕੇ ਪਹਿਚਾਨਣਗੇ, ਫਿਰ ਦੇਖਾਂਗੇ ਜੀ। ਕਹਿੰਦੇ ਜੀ ਕਾਰਵਾਈ ਤੁਸੀਂ ਇਹਨਾਂ ਨੂੰ ਗਲਤੀ ਹੋ ਗਈ ਹੈ ਬਹੁਤ ਵੱਡੀ, ਅਸੀਂ ਮੰਨਦੇ ਹਾਂ, ਮਾਫ ਕਰ ਦਿਓ ਜੀ, ਇਹਨਾਂ ਦਾ ਕੈਰੀਅਰ ਖਤਮ ਹੋ ਜਾਏਗਾ, ਸਾਡੀ ਪੁਲਿਸ ਦੀ ਥੂ ਥੂ ਹੋ ਜਾਏਗੀ, ਕਿਉਂਕਿ ਸਵੇਰੇ ਡੀਆਈਜੀ ਸਾਹਿਬ ਨੇ ਇਹਨਾਂ ਨੂੰ ਦਸ ਲੱਖ ਦਾ ਇਨਾਮ ਦਿੱਤਾ, ਹੋਰ ਇਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਨੇ ਤੇ ਸਾਰੇ ਬਰਬਾਦ ਹੋ ਜਾਣਗੇ। ਮੈਂ ਕਿਹਾ ਜੀ ਜਦੋਂ ਇੱਕ ਫੌਜੀ ਨੂੰ ਕੁੱਟ ਰਹੇ ਸੀ ਉਦੋਂ ਉਹਨਾਂ ਨੂੰ ਯਾਦ ਨਹੀਂ ਆਇਆ? ਉਹ ਅਹੰਕਾਰ ਸੀ ਐਨਕਾਊਂਟਰ ਦਾ ਜੋ ਇਹਨਾਂ ਨੇ ਮੇਰੇ ਹਸਬੰਡ ਔਰ ਜਨਤਾ ਤੇ ਕੱਢਿਆ, ਉਹ ਅਹੰਕਾਰ ਸੀਗਾ।
ਕਿਉਂਕਿ ਉਹ ਐਨਕਾਊਂਟਰ ਕਿੰਨਾ ਸੱਚ ਹੈ, ਕਿੰਨਾ ਝੂਠ, ਉਹ ਤੇ ਸਾਰੀ ਜਨਤਾ ਹੀ ਜਾਣਦੀ ਹੈ, ਮੈਨੂੰ ਬੋਲਣ ਦੀ ਲੋੜ ਨਹੀਂ ਹੈ। ਉਸ ਤੋਂ ਬਾਅਦ ਮੈਨੂੰ ਪੂਰਾ ਦਿਨ ਪ੍ਰੈਸ਼ਰਾਈਜ਼ ਕੀਤਾ ਗਿਆ। ਮੈਂ ਡੀਐਸਪੀ ਐਸਐਸਪੀ ਨਾਨਕ ਕੋਲ ਬਾਰਾਂ ਵਜੇ ਗਈ ਹਾਂ, ਮੈਂ ਪੂਰਾ ਦੱਸਿਆ, ਮੈਂ ਜਿਹੜੇ ਰਿਕਾਰਡਿੰਗਸ ਬਣਾਈ ਸੀ ਉਹ ਵੀ ਦੱਸੀ। ਕਹਿੰਦੇ ਜੀ ਮੈਂ ਦੱਸਦਾ, I will let you know, ਹੋ ਜਾਏਗੀ ਐਫ I R, ਤੁਸੀਂ ਜਾਓ। ਵੈਸੇ ਉਹਨਾਂ ਨੇ ਮੈਨੂੰ ਇੱਕ ਕਹਾਣੀ ਜੀ ਸੁਣਾਈ ਕਿ ਸਾਡੇ ਘਰ ਵੀ ਇਦਾਂ ਦਾ ਕੇਸ ਹੋਇਆ ਸੀ ਤੇ at end, ma'am, it is only compromise, ਤੇ ਕੰਪਰੋਮਾਈਜ਼ ਹੀ ਕਰਨਾ ਪਏਗਾ। ਐਸਐਸਪੀ ਨਾਨਕ, ਤੁਸੀਂ ਇਸ ਏਰੀਆ ਦੇ ਡਿਸਟ੍ਰਿਕਟ ਦੇ ਲਾਅ ਐਂਡ ਆਰਡਰ ਦੇਖਦੇ ਹੋ, ਤੁਸੀਂ ਸਾਰਿਆਂ ਦੇ ਕੰਪਰੋਮਾਈਜ਼ ਕਰਕੇ ਤਾਂ ਹੀ ਤੇ ਇਹਨਾਂ ਨੂੰ ਗੁੰਡਾ ਬਣਾਇਆ। ਉਹ ਗੁੰਡੇ ਆਪੇ ਨਹੀਂ ਬਣੇ, ਐਸਐਸਪੀ ਨਾਨਕ ਜਿਹੇ ਜੇ ਬੰਦਿਆਂ ਨੇ ਇਹਨਾਂ ਨੂੰ ਗੁੰਡਾ ਬਣਾਇਆ। ਗੁੰਡਾ ਪੈਦਾ ਨਹੀਂ ਹੁੰਦਾ, ਗੁੰਡਾ ਬਣਾਇਆ ਜਾਂਦਾ ਹੈ। ਆਤੰਕਵਾਦ ਪੈਦਾ ਨਹੀਂ ਹੁੰਦਾ, ਆਤੰਕਵਾਦੀ ਉਸ ਨੂੰ ਬਣਾਇਆ ਜਾਂਦਾ ਹੈ। ਉਸੇ ਤਰੀਕੇ ਨਾਲ ਇਹ ਚਾਰ ਬੰਦਿਆਂ ਨੂੰ ਛੇ ਆਪਣੇ ਪੁਲਿਸ ਦੀ ਛੇ ਦੀ ਵਜ੍ਹਾ ਨਾਲ ਉਹ ਗੁੰਡੇ ਬਣੇ। ਉਹਨਾਂ ਦੇ ਬਥੇਰੇ ਕੇਸ ਤੁਸੀਂ ਆਨਲਾਈਨ ਜਾਓਗੇ, ਉਹਨਾਂ ਦਾ ਇਹ ਹਰਜਿੰਦਰ ਢਿੱਲੋਂ ਦੇ ਡਰਾਈਵਰ ਆਪਣੇ ਨੌਕਰ ਨੇ ਗੋਲੀ ਮਾਰ ਲਈ ਸੀ ਤੇ ਬੋਲੇ ਟਿਕਟੌਕ ਬਣਾਉਂਦੇ ਹੋਏ ਪਿਸਤੌਲ ਨਾਲ ਗੋਲੀ ਵੱਜ ਗਈ। ਜੀ ਜਿਹੜੀ ਮਰਜ਼ੀ ਕਵਰ ਕਰ ਲਓ, ਦੁਨੀਆ ਇਹ ਜਿਹੜਾ ਸਿਟੀਜ਼ਨਸ ਹੈ ਨਾ, ਅਸੀਂ ਬੇਵਕੂਫ ਨਹੀਂ ਆ, ਸਾਨੂੰ ਦਿਖਦਾ ਹੈ। ਅੱਖਾਂ ਬੰਦ ਮੀਚਣੀਆਂ ਪੈਂਦੀਆਂ ਕਿਉਂਕਿ ਸਿਸਟਮ ਸਾਡੇ ਨਾਲ ਨਹੀਂ ਹੈ। ਆਪਾਂ ਅੱਖਾਂ ਬੰਦ ਕਰਕੇ ਕੰਪਰੋਮਾਈਜ਼ ਕਰਦੇ ਹਾਂ ਕਿਉਂਕਿ ਸਾਨੂੰ ਪਤਾ ਹੈ ਜਸਟਿਸ ਨਹੀਂ ਮਿਲੇਗਾ, ਇਸ ਕਰਕੇ। ਫਿਰ ਮੈਨੂੰ ਐਸਐਸਪੀ ਸਾਹਿਬ ਨੂੰ ਮੈਂ ਕਿਹਾ, ਪੰਜ ਵਜੇ ਤੱਕ ਮੈਂ ਤੁਹਾਡਾ ਵੇਟ ਕਰੂੰਗੀ, ਤੁਸੀਂ ਐਫ ਆਈ ਆਰ ਕਰਕੇ ਇਹਨਾਂ ਨੂੰ ਅੰਦਰ ਨਹੀਂ ਪਾਇਆ ਤੇ ਮੈਂ ਮੀਡੀਆ ਤੇ ਜਾਵਾਂਗੀ। ਸਾਰੇ ਮੀਡੀਆ ਵਾਲਿਆਂ ਨੂੰ ਪਤਾ ਹੀ ਹੈ, ਮੈਂ ਛੇ ਵਜੇ ਮੀਡੀਆ ਬੁਲਾਈ, ਪੰਜ ਚਾਲੀ ਐਸਐਸਪੀ ਸਾਹਿਬ ਫੋਨ ਕਰਦੇ ਨੇ, ਢਿੱਲੋਂ ਸਾਹਿਬ ਤੁਸੀਂ ਆ ਜਾਓ, ਐਫ ਆਈ ਆਰ ਕਰਨੀ ਹੈ। ਮੈਂ ਇੰਨੀ ਖੁਸ਼, ਮੈਂ ਸੋਚਿਆ ਦੇਖੋ ਆਈ ਆਈਪੀਐਸ ਆਫੀਸਰ ਹੈ, ਮਤਲਬ he is taking a stand. I went to him. ਚਾਲੀ ਮਿੰਟ ਸਾਨੂੰ ਪਹਿਲੇ ਬਾਹਰ ਰੱਖਿਆ। ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੂੰਗੀ, ਸਵੇਰ ਤੋਂ ਮੈਂ ਜਦੋਂ ਰਾਤੀ ਬਾਰਾਂ ਵਜੇ ਮੈਂ ਭੱਜੀ ਸੀਗੀ ਘਰ ਨੂੰ, ਸਾਢੇ ਬਾਰਾਂ ਵਜੇ, ਕਿ ਬ- ਆਪਣੇ ਬੇਟੇ ਔਰ ਹਸਬੰਡ ਨੂੰ ਹਸਪੀਟਲ, ਮੈਂ ਇੱਕ ਨਾਈਟੀ ਪਾਈ ਹੋਈ ਸੀਗੀ, ਨਾਈਟੀ, ਰਾਤ ਦੀ ਸੌਣ ਦੇ ਕੱਪੜੇ। ਮੈਂ ਉੱਦਾਂ ਹੀ ਭੱਜੀ ਹਾਂ, ਉੱਦਾਂ ਹੀ ਐਸਐਸਪੀ ਸਾਹਿਬ ਦੇ ਆਫਿਸ ਪਹੁੰਚੀ ਹਾਂ। ਉਹਨਾਂ ਨੂੰ ਮੈਂ ਕਿਹਾ, I am sorry, I am not well dressed, I am a army officer's wife, I should not come like this, but ਮੈਂ ਇਸ ਕਰਕੇ ਆਈ ਹਾਂ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ ਚੇਂਜ ਕਰਨ ਦਾ, ਤੇ ਮੈਨੂੰ ਜਸਟਿਸ ਦਿਓ। ਕਹਿੰਦੇ ਹਾਂ ਜੀ ਹਾਂਜੀ, ਤੁਹਾਡੀ ਐਫ ਆਈ ਆਰ ਹੋ ਰਹੀ ਹੈ, ਤੁਸੀਂ ਇਦਾਂ ਕਰੋ, ਐਸਐਚਓ ਸਿਵਲ ਲਾਈਨ ਦੇ ਆਫਿਸ ਜਾਓ, ਉੱਥੇ ਸਾਰਾ ਕਾਰਵਾਈ ਹੋਏਗੀ। ਮੈਂ ਜੀ ਐਸਐਚਓ ਸਿਵਲ ਲਾਈਨ ਦੇ ਆਫਿਸ ਚਲੀ ਗਈ। ਉਹਨਾਂ ਨੇ ਡੇਢ ਘੰਟਾ ਉੱਥੇ ਕਹਾਣੀਆਂ ਕੂਨੀਆਂ ਕਰਕੇ ਮੈਨੂੰ ਟਰਕਾਉਂਦੇ ਰਹੇ। ਕਹਿੰਦੇ ਜੀ ਉਹ ਨਾ ਅਹ, ਹੁਣ ਨਾ ਸਾਨੂੰ ਮੈਡੀਕਲ ਰਿਪੋਰਟ ਚਾਹੀਦੀ ਹੈ ਐਫ ਆਈ ਆਰ ਕਰਨ ਲਈ, ਕਿਉਂਕਿ ਉਹ ਮੈਡੀਕਲ ਰਿਪੋਰਟ ਨਹੀਂ ਮਿਲੀ ਤੇ ਐਫ ਆਈ ਆਰ ਨਹੀਂ ਹੋ ਸਕਦੀ, ਅਸੀਂ ਕੋਈ ਧਾਰਾ ਨਹੀਂ ਲਾ ਸਕਦੇ। ਮੈਂ ਕਿਹਾ ਠੀਕ ਹੈ। ਮੈਂ ਸੋਚਿਆ ਅਜੇ ਵੀ ਜਸਟਿਸ ਕਰੇ, ਮੈਨੂੰ ਨਹੀਂ ਪਤਾ ਸੀ ਇਹ ਕਹਾਣੀ ਹੈ। ਮੈਂ ਕਿਹਾ ਸਵੇਰੇ ਰਿਪੋਰਟ ਤੇ ਆ ਚੁੱਕੀ ਹੈ, have to ਦੀ ਔਰ ਇੰਜਰੀ ਦੀ। ਕਹਿੰਦੇ ਨਹੀਂ ਨਹੀਂ, ਉਹ ਨਹੀਂ ਚਲੇਗੀ, ਫੇਰ ਕਰਨੀ ਹੈ। ਹੁਣ ਇਸ ਦੇ ਪਿੱਛੇ ਦੀ ਕਹਾਣੀ ਕੀ ਸੀ, ਉਹ ਤੇ ਮੈਨੂੰ ਸਮਝ ਨਹੀਂ ਆਈ। ਉਸਨੇ ਬਾਅਦ ਵਿੱਚ ਮੈਨੂੰ ਕਹਾਣੀ ਪਤਾ ਲੱਗੀ। ਸਵੇਰੇ ਜਿਹੜਾ ਮੇਰੇ ਹਸਬੰਡ ਦਾ ਹੱਥ ਟੁੱਟਿਆ ਹੋਇਆ ਸੀ, ਇਹਨਾਂ ਨੇ ਵਿਦਆਊਟ ਐਨਸਥੀਸੀਆ ਉਸ ਨੂੰ ਝਟਕਾ, ਐਲਬੋ ਡਿਸਲੋਕੇਟ ਸੀ, ਉਸ ਨੂੰ ਝਟਕਾ ਕਰਕੇ ਐਲਬੋ ਨੂੰ ਅੰਦਰ ਕਰਕੇ ਪੱਟੀ ਬੰਨ੍ਹ ਦਿੱਤੀ। ਤੇ ਸ਼ਾਮ ਨੂੰ ਜਿਹੜਾ ਐਕਸਰੇ ਲੈਣਾ ਸੀ, ਸਵੇਰੇ ਦਾ ਐਕਸਰੇ ਨੂੰ ਰਿਕਮੈਂਡ ਵੀ ਨਹੀਂ ਕੀਤਾ, ਸ਼ਾਮ ਨੂੰ ਐਕਸਰੇ ਲਿੱਤਾ। ਪਲੀਜ਼ ਜੀ ਮੈਨੂੰ ਬੋਲਣ ਦਿਓ। ਸ਼ਾਮ ਦੇ ਐਕਸਰੇ ਨੂੰ ਇਹਨਾਂ ਨੇ ਲਿੱਤਾ ਕਿ ਮਾਈਨਰ ਇੰਜਰੀ ਦਿਖਾਣਾ ਚਾਹੁੰਦੇ ਸੀ, ਕਿਉਂਕਿ ਕੋਈ ਧਾਰਾ ਨਾ ਲੱਗ ਪਾਏ, ਕਿਉਂਕਿ ਅਗਰ ਮਾਈਨਰ ਇੰਜਰੀ ਹੈ ਤਾਂ then you are not supposed to be treated like that. ਫਿਰ ਇਹਨਾਂ ਨੇ ਮੈਨੂੰ ਕਿਹਾ ਬੰਦਾ ਆ ਰਿਹਾ ਜੀ। ਅਸੀਂ ਕਿਹਾ ਮੈਂ ਬਹੁਤ ਮੁਸ਼ਕਿਲ ਨਾਲ ਉਹਨਾਂ ਦਾ ਐਕਸਰੇ ਤਿੰਨ ਘੰਟੇ ਉਹਨਾਂ ਦੀ ਫੇਰ ਪਲਾਸਟਰ ਖੋਲ ਕੇ ਉਹਨਾਂ ਨੂੰ ਹੱਥ ਫੜ ਕੇ ਬਾਹਰ ਐਕਸਰੇ ਰੂਮ ਦੇ ਬਾਹਰ ਬਿਠਾ ਦਿੱਤਾ। ਪੁਲਿਸ ਦੇ ਹੀ ਅਫਸਰ ਕਮੀ ਕਰਮਚਾਰੀ ਨੇ ਮੈਨੂੰ ਕਿਹਾ ਬਾਅਦ ਵਿੱਚ ਕਿ ਸਾਨੂੰ ਕਿਹਾ ਗਿਆ ਸੀ ਇਹ ਡਿਲੇ ਕਰੋ ਕਿ ਐਫ ਆਈ ਆਰ ਨਾ ਹੋਏ, ਕੱਲ ਸਵੇਰੇ ਤੱਕ ਸਾਨੂੰ ਪੋਲੀਟੀਕਲ ਪ੍ਰੈਸ਼ਰ ਨਾਲ ਉਹ ਕੰਪਰੋਮਾਈਜ਼ ਕਰ ਲੈਣਗੇ। ਉਦੋਂ ਮੈਂ ਇਹਨਾਂ ਨੂੰ ਕਿਹਾ ਇਹ ਪੋਲਿਟਿਕਸ ਨਹੀਂ ਹੈ, ਇਹ ਮੇਰੇ ਘਰ ਦਾ ਨਿੱਜੀ ਮਾਮਲਾ ਹੈ। No politician can come tell me to compromise. It can be anybody, even my brother Amardeep Chhillar. ਜੋ ਮੇਜਰ ਅਮਰਦੀਪ ਕਹਿੰਦੇ ਹੱਕ ਨਾਲ ਕਹਿੰਦੇ ਪੁਲਿਸ ਆਫੀਸਰ ਦੀ ਫੈਮਿਲੀ ਰੋ ਰਹੇ ਹਨ, ਆਰਮੀ ਅਫਸਰ ਤੇ ਆਰਮੀ ਜਵਾਨ, ਅਸੀਂ ਕਿਹੜੇ ਰੋ ਰਹੇ ਹਾਂ?
ਆ ਕੀ ਕਰੀ ਜਾਂਦੇ ਯਾਰ? ਭਾਜੀ, ਆ ਕੀ ਕਰੀ ਜਾਂਦੇ ਯਾਰ? ਹੈਲੋ।
ਹਰਾ ਖੂਨ ਮੇਰਾ ਹਰਾ ਖੂਨ ਕਿੱਥੇ?